ਜਦੋਂ ਕਬੀਰ ਜੀ ਦਾ ਪ੍ਰਤਾਪ ਦੂਰ-ਦੂਰ ਤੱਕ ਦੇਸਾਂ ਪਰਦੇਸਾਂ ਵਿੱਚ ਫੈਲ ਗਿਆ ਤੇ ਇੱਕ ਜੁਲਾਹਾ ਕਬੀਰ ਜੀ ਪਾਸ ਆ ਕੇ ਕਹਿਣ ਲੱਗਾ ਕਿ ਤੁਹਾਡੀ ਜਾਤ ਵੀ ਜੁਲਾਹਾ ਹੈ ਤੇ ਮੇਰੀ ਵੀ, ਪਰ ਮੈਨੂੰ ਕੋਈ ਪੁੱਛਦਾ ਹੀ ਨਹੀਂ ਤੇ ਤੁਹਾਡਾ ਤੇਜ ਪ੍ਰਤਾਪ ਬੜਾ ਵੱਧ ਰਿਹਾ ਹੈ, ਇਸ ਦਾ ਕਾਰਨ ਕੀ ਹੈ? ਕਬੀਰ ਜੀ ਨੇ ਆਖਿਆ, ਸੁਣਨਾ ਚਾਹੁੰਦਾ ਹੈ ਜਾਂ ਵੇਖਣਾ? ਜੁਲਾਹਾ ਆਖਦਾ ਹੈ, ਅੱਖੀਂ ਵਿਖਾ ਦਿਓ ਤਾਂ ਚੰਗਾ ਹੈ, ਮਨ ਨੂੰ ਤਸੱਲੀ ਹੋ ਜਾਵੇਗੀ। ਕਬੀਰ ਜੀ ਨੇ ਉਸਦੇ ਬੈਠਿਆਂ ਬੈਠਿਆਂ ਆਪਣੀ ਘਰਵਾਲੀ ਲੋਈ ਨੂੰ ਸੱਦ ਕੇ ਕਿਹਾ, ਭਾਗਵਾਨੇ, ਫਲਾਨੀ ਜਗ੍ਹਾ ਤੇ ਜਾ ਕੇ ਉੱਥੋਂ ਮਿੱਟੀ ਪੁੱਟ ਕੇ ਲਿਆ। ਲੋਈ ਨੇ ਕਿਹਾ, ਸਤ ਬਚਨ ਜੀ। ਉਸ ਵੇਲੇ ਇੱਕ ਰੰਬਾ ਤੇ ਟੋਕਰੀ ਲੈ ਕੇ ਬਾਹਰ ਮਿੱਟੀ ਪੁੱਟਣ ਚਲੀ ਗਈ, ਲਿਆ ਕੇ ਕਬੀਰ ਜੀ ਦੇ ਅੱਗੇ ਰੱਖ ਦਿੱਤੀ। ਕਬੀਰ ਜੀ ਨੇ ਵੇਖ ਕੇ ਕਿਹਾ, ਹੁਣ ਇਸ ਨੂੰ ਕੁੱਟ ਕੇ ਚੰਗੀ ਤਰ੍ਹਾਂ ਬਰੀਕ ਕਰਕੇ ਕੱਪੜ ਛਾਣ ਦੇ। ਲੋਈ ਜੀ ਨੇ ਸੱਤ ਬਚਨ ਆਖ ਕੇ ਉਹ ਮਿੱਟੀ ਕੱਪੜ ਛਾਣ ਕਰ ਦਿੱਤੀ। ਫਿਰ ਕਬੀਰ ਜੀ ਨੇ ਕਿਹਾ, ਹੁਣ ਇਸ ਮਿੱਟੀ ਨੂੰ ਗੁੰਨ ਕੇ ਇਸ ਦੇ ਦੀਵੇ ਬਣਾ ਕੇ ਸੁਕਾ ਕੇ ਵਿੱਚ ਘਿਓ ਬੱਤੀ ਪਾ ਕੇ ਜਿਸ ਜਗ੍ਹਾ ਤੋਂ ਮਿੱਟੀ ਪੁੱਟ ਕੇ ਲਿਆਂਦੀ ਹੈ ਉਸੇ ਜਗ੍ਹਾ ਜਗਾ ਕੇ ਰੱਖ ਆ। ਲੋਈ ਨੇ ਸੱਤ ਬਚਨ ਕਹਿ ਕੇ ਸਾਰਾ ਕੰਮ ਪੂਰਾ ਕਰ ਦਿੱਤਾ। ਜਿਸ ਵੇਲੇ ਦੀਵਾ ਜਗਾ ਕੇ ਉੱਥੇ ਰੱਖ ਕੇ ਵਾਪਸ ਆਈ ਤੇ ਕਬੀਰ ਜੀ ਨੂੰ ਮੱਥਾ ਟੇਕ ਕੇ ਆਖਦੀ ਹੈ, ਸੁਆਮੀ ਜੀ, ਹੋਰ ਹੁਕਮ ਕਰੋ। ਕਬੀਰ ਜੀ ਨੇ ਆਖਿਆ, ਬਸ ਤੇਰੀ ਘਾਲ ਪਰਮਾਤਮਾ ਸਫਲ ਕਰੇਗਾ। ਫਿਰ ਕਬੀਰ ਜੀ ਨੇ ਉਸ ਜੁਲਾਹੇ ਨੂੰ ਕਿਹਾ, ਭਾਈ, ਇਸੇ ਕਰਕੇ ਮੇਰਾ ਦੁਨੀਆ ਤੇ ਪ੍ਰਤਾਪ ਹੋ ਰਿਹਾ ਹੈ। ਜੁਲਾਹਾ ਕਹਿੰਦਾ ਹੈ, ਇਹ ਤਾਂ ਬੜਾ ਸੌਖਾ ਕੰਮ ਹੈ। ਇੰਨੀ ਗੱਲ ਆਖ ਕੇ ਉਹ ਆਪਣੇ ਘਰੇ ਜਾ ਕੇ ਆਪਣੀ ਘਰਵਾਲੀ ਨੂੰ ਕਹਿੰਦਾ ਹੈ, ਜੁਲਾਹੀ ਜਲਦੀ ਆ, ਇੱਕ ਬੜਾ ਜ਼ਰੂਰੀ ਕੰਮ ਹੈ। ਜੁਲਾਹੀ ਕੋਲ ਆ ਕੇ ਖਲੋ ਜਾਂਦੀ ਹੈ, ਪੁੱਛਦੀ ਹੈ, ਕੀ ਕਹਿਣਾ ਹੈ? ਕਹਿੰਦਾ ਹੈ, ਬਾਹਰੋਂ ਜਾ ਕੇ ਮਿੱਟੀ ਪੁੱਟ ਲਿਆ। ਜੁਲਾਹੀ ਆਖਦੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਕਦੇ ਇਸਤਰੀਆਂ ਵੀ ਬਾਹਰ ਮਿੱਟੀ ਲੈਣ ਗਈਆਂ ਹਨ? ਇਹ ਮਰਦਾਂ ਦਾ ਕੰਮ ਹੈ, ਤੂੰ ਆਪੇ ਜਾ ਕੇ ਲੈ ਕੇ ਆ। ਔਰਤ ਜਾਵੇ ਨਾ, ਪਰ ਉਸਨੇ ਜ਼ਬਰਦਸਤੀ ਭੇਜ ਹੀ ਦਿੱਤਾ। ਮਿੱਟੀ ਪੁੱਟ ਕੇ ਜਦੋਂ ਲਿਆਂਦੀ ਤੇ ਉਸਨੇ ਵਗਾਹ ਕੇ ਮਾਰੀ। ਜੁਲਾਹਾ ਆਖਦਾ ਹੈ, ਹੁਣ ਇਸ ਮਿੱਟੀ ਨੂੰ ਕੁੱਟ ਕੇ ਕੱਪੜ ਛਾਣ ਕਰ ਦੇ। ਕਹਿੰਦੀ ਹੈ, ਲਿਆਂਦੀ ਮੈਂ ਹੈ, ਕੱਪੜ ਛਾਣ ਤੂੰ ਕਰ। ਜੁਲਾਹਾ ਆਖਦਾ ਹੈ, ਨਹੀਂ ਤੂੰ ਕਰ। ਮਾਰ ਕੁੱਟ ਕੇ ਬਦੋ ਬਦੀ ਕੱਪੜ ਛਾਣ ਕਰਵਾਈ। ਫਿਰ ਜੁਲਾਹੇ ਨੇ ਕਿਹਾ, ਇਸ ਵਿੱਚ ਘਿਓ ਪਾ ਕੇ ਇਸ ਨੂੰ ਗੋਹ ਦੇ। ਇਹ ਗੱਲ ਸੁਣ ਕੇ ਜੁਲਾਹੀ ਨੇ ਵਿਚਾਰਿਆ, ਮੇਰਾ ਪਤੀ ਕਮਲਾ ਹੋ ਗਿਆ ਹੈ, ਕਦੀ ਮਿੱਟੀ ਵਿੱਚ ਵੀ ਕਿਸੇ ਨੇ ਘਿਓ ਪਾਇਆ ਹੈ? ਜੁਲਾਹਾ ਬਾਰ-ਬਾਰ ਆਖੇ, ਘਿਓ ਪਾ, ਘਿਓ ਪਾ। ਔਰਤ ਨੇ ਰੌਲਾ ਪਾ ਦਿੱਤਾ। ਸਭ ਲੋਕ ਇਕੱਠੇ ਹੋ ਗਏ। ਭੂਤ ਕੱਢਣ ਵਾਲੇ ਸਿਆਣੇ ਨੂੰ ਵੀ ਸੱਦ ਲਿਆਂਦਾ। ਉਸ ਵੇਲੇ ਉਸਨੇ ਆ ਕੇ ਲਾਲ ਮਿਰਚਾਂ ਦਾ ਤੋਬਰਾ ਮੂੰਹ ਤੇ ਚਾੜ੍ਹ ਦਿੱਤਾ। ਇੰਨੇ ਨੂੰ ਕਬੀਰ ਜੀ ਉੱਧਰ ਦੀ ਲੰਘ ਰਹੇ ਸਨ। ਬਹੁਤ ਸਾਰਾ ਇਕੱਠ ਵੇਖ ਕੇ ਠਹਿਰ ਗਏ। ਭਾਈ, ਇੰਨਾ ਇਕੱਠ ਕਾਹਦੇ ਲਈ ਹੈ? ਕਬੀਰ ਜੀ ਨੇ ਆਖਿਆ। ਤਾਂ ਲੋਕੀ ਕਹਿੰਦੇ ਹਨ, ਇਹ ਜੁਲਾਹਾ ਆਪਣੀ ਘਰਵਾਲੀ ਨੂੰ ਕਹਿੰਦਾ ਹੈ, ਮਿੱਟੀ ਵਿੱਚ ਘਿਓ ਪਾ, ਇਸ ਤੋਂ ਮਾਲੂਮ ਹੁੰਦਾ ਹੈ ਕਿ ਇਸ ਵਿੱਚ ਕੋਈ ਜਿੰਨ ਜਾਂ ਭੂਤ ਹੈ। ਇਹ ਗੱਲ ਸੁਣ ਕੇ ਕਬੀਰ ਜੀ ਨੇ ਆਖਿਆ, ਇਸ ਨੂੰ ਕੋਈ ਜਿੰਨ ਭੂਤ ਨਹੀਂ ਹੈ, ਇਹ ਤਾਂ ਕਬੀਰ ਬਣਨਾ ਚਾਹੁੰਦਾ ਹੈ। ਇਸ ਨੇ ਮੈਨੂੰ ਆ ਕੇ ਪੁੱਛਿਆ ਸੀ ਕਿ ਤੁਹਾਡੇ ਜਿੰਨਾ ਪ੍ਰਤਾਪ ਕਿਵੇਂ ਹੋ ਸਕਦਾ ਹੈ। ਮੈਂ ਇਸ ਨੂੰ ਪ੍ਰਤੱਖ ਕੌਤਕ ਵਿਖਾਇਆ ਸੀ ਕਿ ਘਰ ਵਾਲੀ ਆਗਿਆਕਾਰੀ ਹੋਵੇ ਤਾਂ ਦੁਨੀਆ ਵਿੱਚ ਪ੍ਰਤਾਪ ਹੋ ਸਕਦਾ ਹੈ, ਪਰ ਇਸ ਦੀ ਔਰਤ ਆਗਿਆਕਾਰੀ ਨਹੀਂ ਹੈ, ਇਸ ਕਰਕੇ ਇਸ ਦਾ ਪ੍ਰਤਾਪ ਕਿਵੇਂ ਹੋ ਸਕਦਾ ਹੈ। ਇਹ ਗੱਲ ਆਖ ਕੇ ਉਸ ਨੂੰ ਛੁਡਾ ਕੇ ਤੇ ਮਿਰਚਾਂ ਦਾ ਤੋਬਰਾ ਵੀ ਖੁਲਵਾ ਦਿੱਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਫਰਮਾਨ ਕੀਤਾ ਹੈ। ਗਿੱਦੜ ਦਾਖ ਨਾ ਅੱਪੜੈ, ਆਖੇ ਥੂ ਕੌੜੀ, ਹੰਸਾਂ ਨਾਲ ਟਟੀਹਰੀ, ਕਿਉ ਪਹੁੰਚੇ ਦੌੜੀ। ਅੱਗੇ ਇੱਕ ਸਾਖੀ ਆਉਂਦੀ ਹੈ ਗੁੱਜਰੀ ਦੀ। ਇੱਕ ਗੁੱਜਰ ਜਾਤੀ ਦਾ ਸ਼ਾਹੂਕਾਰ ਸੀ। ਉਸ ਦੇ ਘਰ ਵਾਲੀ ਬੜੇ ਸੁੰਦਰ ਚਿਹਰੇ ਵਾਲੀ ਸੀ, ਸਰੀਰ ਦਾ ਡੀਲ ਡੌਲ ਵੀ ਬੜਾ ਸੋਹਣਾ ਸੀ। ਇੱਕ ਸਮੇਂ ਸ਼ਾਹੂਕਾਰ ਆਪ ਵਣਜ ਵਪਾਰ ਵਾਸਤੇ ਪਰਦੇਸ ਚਲਾ ਗਿਆ। ਪਿੱਛੋਂ ਇਸ ਦੀ ਇਸਤਰੀ ਸਿਰ ਨਹਾ ਕੇ ਚੁਬਾਰੇ ਚੜ੍ਹੀ ਕੇਸ ਸੁਕਾ ਰਹੀ ਸੀ ਤੇ ਉੱਥੋਂ ਦਾ ਰਾਜਾ ਵੀ ਆਪਣੇ ਮਹਿਲਾਂ ਉੱਤੇ ਚੜ੍ਹ ਕੇ ਟਹਿਲ ਰਿਹਾ ਸੀ। ਇਸ ਨੂੰ ਵੇਖਦਿਆਂ ਸਾਰ ਹੀ ਰਾਜੇ ਦਾ ਮਨ ਕਾਮਾਤੁਰ ਹੋ ਗਿਆ। ਕਿਸੇ ਅਹਿਲਕਾਰ ਦੇ ਰਾਹੀਂ ਇਸ ਨੂੰ ਆਪਣੇ ਪਾਸ ਬੁਲਵਾ ਕੇ ਰਾਜੇ ਨੇ ਬੜਾ ਪ੍ਰੇਮ ਜਤਾਇਆ ਤੇ ਇਸ ਨੂੰ ਅਪਣਾ ਕੇ ਆਪਣੇ ਮਹਿਲਾਂ ਵਿੱਚ ਹੀ ਰੱਖ ਲਿਆ। ਕੁਝ ਕੁ ਸਮੇਂ ਮਗਰੋਂ ਜਦੋਂ ਇਸਤਰੀ ਦਾ ਪਤੀ ਘਰ ਆਇਆ ਤਾਂ ਉਸਨੇ ਵੇਖਿਆ ਕਿ ਮੇਰੀ ਇਸਤਰੀ ਘਰ ਨਹੀਂ ਹੈ। ਪੁੱਛਣ ਤੋਂ ਪਤਾ ਲੱਗਾ ਕਿ ਉਹ ਤਾਂ ਰਾਜੇ ਦੇ ਮਹਿਲਾਂ ਵਿੱਚ ਬੈਠੀ ਹੈ। ਉਸ ਵੇਲੇ ਉਸਨੇ ਇੱਕ ਪਿਆਰ ਭਰੀ ਚਿੱਠੀ ਲਿਖੀ ਤੇ ਅਖੀਰ ਵਿੱਚ ਲਿਖਿਆ, ਮੈਂ ਪਰਦੇਸੋਂ ਆ ਗਿਆ ਹਾਂ, ਤੇਰੀ ਉਡੀਕ ਵਿੱਚ ਬੈਠਾ ਹਾਂ। ਜੇ ਤੇਰੇ ਅੰਦਰ ਮੇਰੇ ਲਈ ਥੋੜ੍ਹਾ ਜਿੰਨਾ ਵੀ ਪਿਆਰ ਹੈ ਤਾਂ ਮੈਨੂੰ ਆ ਕੇ ਮਿਲ। ਇਹ ਚਿੱਠੀ ਲਿਖ ਕੇ ਕਿਸੇ ਨੌਕਰ ਦੇ ਰਾਹੀਂ ਇਸਤਰੀ ਪਾਸ ਪਹੁੰਚਾ ਦਿੱਤੀ। ਇਸਤਰੀ ਪੜ੍ਹ ਕੇ ਬੜੀ ਖੁਸ਼ ਹੋਈ। ਅੱਗੋਂ ਇਹਦੀ ਘਰਵਾਲੀ ਨੇ ਵੀ ਆਪਣੇ ਵੱਲੋਂ ਇੱਕ ਪ੍ਰੇਮ ਪੱਤਰਿਕਾ ਲਿਖ ਕੇ ਆਪਣੇ ਪਤੀ ਵੱਲ ਭੇਜੀ ਕਿ ਮੇਰਾ ਚਿੱਤ ਤੇਰੇ ਨਾਲ ਹੀ ਹੈ। ਰਾਜੇ ਨੇ ਤਾਂ ਮੈਨੂੰ ਜ਼ਬਰਦਸਤੀ ਆਪਣੇ ਪਾਸ ਰੱਖਿਆ ਹੋਇਆ ਹੈ। ਜਿਸ ਵੇਲੇ ਵੀ ਨਿਕਲਣ ਦਾ ਕੋਈ ਮੌਕਾ ਮਿਲਿਆ ਤੇ ਮੈਂ ਜ਼ਰੂਰ ਆ ਕੇ ਮਿਲਾਂਗੀ। ਰੱਬ ਦੀ ਮਰਜ਼ੀ, ਇੱਕ ਦਿਨ ਰਾਜਾ ਉਸ ਔਰਤ ਨੂੰ ਨਾਲ ਲੈ ਕੇ ਤਮਾਸ਼ਾ ਵੇਖਣ ਚਲਾ ਗਿਆ। ਤਮਾਸ਼ਾ ਵੇਖ ਕੇ ਰਾਤ ਨੂੰ ਇੱਕ ਕੈਂਪ ਵਿੱਚ ਸੌਂ ਗਿਆ। ਇਸ ਔਰਤ ਨੇ ਉਸ ਰਾਤ ਮੌਕਾ ਤਾੜ ਕੇ ਰਾਜੇ ਨੂੰ ਮਾਰ ਦਿੱਤਾ, ਆਪ ਨਿਕਲ ਆਈ। ਪਤੀ ਨੂੰ ਮਿਲ ਕੇ ਰਾਤੋਂ ਰਾਤ ਆਪਣੇ ਘਰੋਂ ਨਗਦੀ ਵਗੈਰਾ ਲੈ ਕੇ ਆਪਣੇ ਦੇਸ਼ ਚੋਂ ਨਿਕਲ ਗਏ। ਅੱਗੋਂ ਇੱਕ ਜੰਗਲ ਆ ਗਿਆ। ਤੁਰਦੇ ਤੁਰਦੇ ਜਦੋਂ ਥੱਕ ਗਏ ਤਾਂ ਰਾਹ ਵਿੱਚ ਹੀ ਸੌਂ ਗਏ। ਉੱਥੇ ਹੀ ਇੱਕ ਸੱਪ ਨੇ ਨਿਕਲ ਕੇ ਇਸ ਔਰਤ ਦੇ ਪਤੀ ਨੂੰ ਡੰਗ ਮਾਰ ਦਿੱਤਾ। ਇਹ ਬੜੀ ਦੁਖੀ ਹੋਈ। ਇਸ ਨੂੰ ਰੋਂਦੀ ਪਿੱਟਦੀ ਸੁਣ ਕੇ ਕੋਲੋਂ ਲੰਘ ਰਹੇ ਚੋਰ ਆ ਗਏ। ਉਹਨਾਂ ਨੇ ਆ ਕੇ ਮਾਲ ਵੀ ਖੋਹ ਲਿਆ ਤੇ ਇਸ ਨੂੰ ਵੀ ਆਪਣੇ ਘਰ ਲੈ ਗਏ। ਕੁਝ ਕੁ ਚਿਰ ਰੱਖ ਕੇ ਫਿਰ ਵੇਸਵਾ ਪਾਸ ਭੇਜ ਦਿੱਤਾ। ਵੇਸਵਾ ਪਾਸ ਕਾਫੀ ਚਿਰ ਰਹੀ। ਇੱਕ ਦਿਨ ਇਸ ਦਾ ਆਪਣਾ ਪੁੱਤਰ ਜੋ ਇਸ ਦੇ ਪਤੀ ਤੋਂ ਪੈਦਾ ਹੋਇਆ ਸੀ, ਉਹ ਸੌਦਾਗਰੀ ਕਰਦਾ ਹੋਇਆ ਇਸੇ ਸ਼ਹਿਰ ਵਿੱਚ ਆ ਪੁੱਜਾ ਤੇ ਉਸੇ ਵੇਸਵਾ ਦੇ ਕੋਠੇ ਆ ਪਹੁੰਚਾ। ਸਾਰੀ ਰਾਤ ਇਸੇ ਦੇ ਪਾਸ ਹੀ ਰਿਹਾ। ਜਦੋਂ ਸਵੇਰ ਹੋਣ ਨਾਲ ਉਹ ਉੱਠਿਆ ਤਾਂ ਵੇਸਵਾ ਨੇ ਪੁੱਛਿਆ, ਤੁਸੀਂ ਕਿੱਥੋਂ ਆਏ ਹੋ? ਤੁਹਾਡਾ ਕੀ ਨਾਮ ਹੈ? ਇਸ ਨੌਜਵਾਨ ਲੜਕੇ ਨੇ ਜਦੋਂ ਆਪਣਾ ਨਾਮ, ਦੇਸ਼, ਘਰ ਵਗੈਰਾ ਦੱਸਿਆ ਤਾਂ ਉਸ ਨੂੰ ਇਹ ਨਿਸ਼ਚਾ ਹੋ ਗਿਆ ਕਿ ਇਹ ਤੇ ਮੇਰਾ ਹੀ ਪੁੱਤਰ ਹੈ। ਬੜੀ ਸ਼ਰਮਸਾਰ ਹੋਈ ਆਪਣੇ ਮਨ ਵਿੱਚ ਸੋਚਦੀ ਹੈ, ਅੱਜ ਮੇਰੇ ਪਾਸੋਂ ਬੜਾ ਵੱਡਾ ਗੁਨਾਹ ਹੋ ਗਿਆ ਹੈ। ਉਸੇ ਵੇਲੇ ਉਸ ਨੂੰ ਤੋਰ ਕੇ ਆਪ ਕਿਸੇ ਪੰਡਿਤ ਪਾਸੋਂ ਜਾ ਕੇ ਪੁੱਛਦੀ ਹੈ, ਇਹੋ ਜਿਹਾ ਜੇਕਰ ਕੋਈ ਪਾਪ ਹੋ ਜਾਵੇ ਤਾਂ ਉਸ ਦੀ ਨਿਵਰਤੀ ਦਾ ਪ੍ਰਾਸ਼ਚਿਤ ਕਿਹੜਾ ਹੈ? ਪੰਡਤ ਨੇ ਸੋਚ ਕੇ ਕਿਹਾ, ਜੇਕਰ ਮਾਂ ਪੁੱਤ ਦਾ ਐਸਾ ਕੋਈ ਕੁਕਰਮ ਹੋ ਜਾਵੇ ਤਾਂ ਪਿੱਪਲ ਦੀਆਂ ਸੁੱਕੀਆਂ ਲੱਕੜਾਂ ਇਕੱਠੀਆਂ ਕਰਕੇ ਗੰਗਾ ਦੇ ਕਿਨਾਰੇ ਚਿਖਾ ਬਾਲ ਕੇ ਜਿਉਂਦੀ ਸੜ ਜਾਵੇ। ਉਹ ਵੇਸਵਾ ਗੁਜਰੀ ਜਿਸ ਵੇਲੇ ਗੰਗਾ ਕਿਨਾਰੇ ਪਿੱਪਲ ਦੀਆਂ ਸੁੱਕੀਆਂ ਲੱਕੜਾਂ ਇਕੱਠੀਆਂ ਕਰਕੇ ਚਿਖਾ ਬਣਾ ਕੇ ਅੱਗ ਲਾ ਕੇ ਉੱਪਰ ਬੈਠਣ ਹੀ ਲੱਗੀ ਸੀ ਤਾਂ ਇੰਨੇ ਨੂੰ ਪਾਣੀ ਦਾ ਹੜ੍ਹ ਆ ਗਿਆ। ਉਹ ਰੋੜ੍ਹ ਕੇ ਵਿੱਚ ਹੀ ਲੈ ਗਿਆ। ਇਹ ਸੜ ਮਰ ਨਾ ਸਕੀ, ਕਿਉਂਕਿ ਆਪਣੇ ਆਪ ਮਰਨ ਦਾ ਕਿਸੇ ਵਿੱਚ ਜ਼ੋਰ ਨਹੀਂ। ਪਾਣੀ ਵਿੱਚ ਇੱਕ ਵੱਡੀ ਸਾਰੀ ਲੱਕੜ ਰੁੜ੍ਹਦੀ ਆ ਰਹੀ ਸੀ। ਇਹ ਗੁਜਰੀ ਉਸ 'ਤੇ ਬੈਠ ਗਈ ਤੇ ਪਾਣੀ ਵਿੱਚ ਰੁੜ੍ਹਦੀ ਜਾ ਰਹੀ ਸੀ। ਉੱਚੀ ਉੱਚੀ ਰੌਲਾ ਪਾ ਕੇ ਲੋਕਾਂ ਨੂੰ ਸੁਣਾਉਂਦੀ ਜਾ ਰਹੀ ਹੈ ਕਿ ਕੋਈ ਪਰਉਪਕਾਰੀ ਜੀਵ ਹੈ ਜੋ ਮੈਨੂੰ ਇਸ ਨਦੀ ਚੋਂ ਬਾਹਰ ਕੱਢ ਲਵੇ, ਮੈਂ ਦਾਸੀ ਬਣ ਕੇ ਉਸ ਦੀ ਦੇਖਭਾਲ ਕਰਾਂਗੀ। ਇੱਕ ਗੁੱਜਰ ਨਦੀ ਦੇ ਕਿਨਾਰੇ ਦੁੱਧ ਵਾਲੇ ਭਾਂਡੇ ਧੋ ਰਿਹਾ ਸੀ। ਜਦ ਉਸਨੇ ਸੁਣਿਆ ਤਾਂ ਉਪਰਾਲਾ ਕਰਕੇ ਬਾਹਰ ਕੱਢ ਲਿਆ। ਇਹ ਔਰਤ ਉਸਦੇ ਭਾਂਡੇ ਚੁੱਕ ਕੇ ਉਸਦੇ ਨਾਲ ਹੀ ਉਸਦੇ ਘਰ ਚਲੀ ਗਈ। ਦਾਸੀ ਬਣ ਕੇ ਉਸਦਾ ਸਾਰਾ ਕੰਮ ਕਰਦੀ ਰਹੀ। ਦੁੱਧ ਦੇ ਵਲਟੋਹੇ ਚੁੱਕ ਕੇ ਦੁਕਾਨਾਂ 'ਤੇ ਜਾ ਕੇ ਦੇ ਆਇਆ ਕਰੇ। ਇੱਕ ਦਿਨ ਦਾ ਜ਼ਿਕਰ ਹੈ ਕਿ ਇਹ ਅਤੇ ਹੋਰ ਗੁਜਰਨੀਆਂ ਦੁੱਧ ਦੇ ਵਲਟੋਹੇ ਚੁੱਕ ਕੇ ਜਾ ਰਹੀਆਂ ਸਨ। ਅੱਗੋਂ ਇੱਕ ਸ਼ਾਹੀ ਫੌਜ ਆ ਰਹੀ ਸੀ। ਉਹਨਾਂ ਦੀ ਲਾਪਰਵਾਹੀ ਤੇ ਧੱਕਿਆਂ ਕਰਕੇ ਸਭ ਗੁਜਰਨੀਆਂ ਦੇ ਭਾਂਡੇ ਡਿੱਗ ਗਏ। ਉਸ ਵੇਲੇ ਸਭ ਗੁਜਰਨੀਆਂ ਰੋਣ ਲੱਗ ਪਈਆਂ, ਪਰ ਇੱਕ ਇਹੋ ਜਿਹੀ ਗੁਜਰਨੀ ਸੀ ਜੋ ਹੱਸਦੀ ਰਹੀ। ਇਤਨੇ ਨੂੰ ਬਾਦਸ਼ਾਹ ਜਦੋਂ ਇਹਨਾਂ ਦੇ ਪਾਸ ਆ ਪੁੱਜਾ ਤਾਂ ਕੀ ਵੇਖਦਾ ਹੈ, ਦੁੱਧ ਲੱਸੀ ਦੇ ਡੁੱਲ੍ਹਣ ਕਰਕੇ ਸਭ ਗੁਜਰਨੀਆਂ ਰੋ ਰਹੀਆਂ ਹਨ, ਪਰ ਇੱਕ ਗੁਜਰਨੀ ਹੱਸ ਰਹੀ ਹੈ। ਉਸ ਪਾਸੋਂ ਬਾਦਸ਼ਾਹ ਨੇ ਪੁੱਛਿਆ, ਤੂੰ ਹੱਸ ਕਿਉਂ ਰਹੀ ਹੈ? ਇਸ ਨੇ ਕਿਹਾ, ਹੇ ਰਾਜਨ, ਤੂੰ ਪੁੱਛ ਕੇ ਕੀ ਲੈਣਾ ਹੈ? ਤੂੰ ਆਪਣਾ ਕੰਮ ਕਰ। ਪਰ ਰਾਜਿਆਂ ਦਾ ਖਿਆਲ ਹੁੰਦਾ ਹੈ ਜਿਸ ਪਾਸੇ ਪੈ ਜਾਵੇ। ਜਦ ਰਾਜਾ ਖਹਿੜੇ ਪੈ ਗਿਆ ਤਾਂ ਗੁਜਰਨੀ ਨੇ ਆਪਣੀ ਸਾਰੀ ਹੱਡ ਬੀਤੀ ਸੁਣਾਈ। ਕਿਸੇ ਕਵੀ ਨੇ ਰਾਜੇ ਤੇ ਗੁਜਰੀ ਦੀ ਗੱਲਬਾਤ ਨੂੰ ਇੰਜ ਕਲਮਬੰਦ ਕੀਤਾ ਹੈ। ਨਰਿਪ ਮਾਰ ਚਲੀ ਪੀ ਆਪਨ ਸਿਉ, ਪੀ ਸਾਂਪ ਡਸਿਓ ਦੁਖ ਹਉ ਪਰਹੋ। ਬਨ ਮਾਝ ਗਈ ਬਨ ਚੋਰ ਗਹੀ, ਤਿਨ ਬੇਚ ਲਈ ਗਨ ਕਾ ਗ੍ਰਹਿ। ਸੁਤ ਸੰਗ ਕੀਓ ਤਬ ਜਰਨ ਚਲੀ, ਮਿਲ ਕਾਠ ਕੇ ਸੰਗ ਨਦੀ ਤਰਹੁ। ਸੁਨਹੁ ਮਹਾਰਾਜ ਹਉ ਗੁਜਰੀ ਹੋ, ਅਬ ਦੂਧ ਕੀ ਚਿੰਤ ਕਹਾ ਕਰਹੁ।